Dog ਖਰੀਦਣ ਤੋਂ ਪਹਿਲਾਂ ਆਹ ਚਾਰ ਗੱਲਾਂ ਧਿਆਨ 'ਚ ਰੱਖੋ, ਇਸ ਤੋਂ ਬਾਅਦ ਖਰੀਦੋ ਤੁਸੀਂ Dog। ਜੇ ਨਹੀਂ ਤੁਸੀਂ ਆਹ ਗੱਲਾਂ ਚਾਰ ਧਿਆਨ 'ਚ ਰੱਖਦੇ, ਤੁਹਾਡੇ ਨਾਲ ਵੀ ਹੋ ਸਕਦਾ ਧੋਖਾਧੜੀ ਤੇ ਤੁਸੀਂ ਬਾਅਦ ਦੇ ਵਿੱਚ ਪਛਤਾਉਣਾ। ਪਹਿਲਾ ਤੇ ਤੀਸਰਾ ਪੁਆਇੰਟ ਤੁਸੀਂ ਨੇ ਧਿਆਨ ਦੇ ਨਾਲ ਸੁਣਨਾ। ਆਜੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲਾ ਪੁਆਇੰਟ, ਜਿਵੇਂ ਕਿ ਤੁਸੀਂ Dog ਖਰੀਦਣ ਤੋਂ ਪਹਿਲਾਂ ਇਹ ਸੋਚ ਲੈਣਾ ਵੀ ਤੁਸੀਂ ਨੇ Dog ਖਰੀਦਣਾ ਵੱਡਾ 2-3 ਸਾਲ ਦਾ ਜਾਂ ਫਿਰ ਉਸਦਾ ਪੱਪੀ, ਜਿਵੇਂ ਕਿ ਕਤੂਰਾ, ਜਿਹਨੂੰ ਆਪਾਂ ਕਤੂਰਾ ਕਹਿੰਦੇ ਹਾਂ। ਤੁਸੀਂ ਨੇ ਕਤੂਰਾ ਖਰੀਦਣਾ ਤਾਂ ਤੁਸੀਂ ਨੇ ਉਸ ਨੂੰ ਪਹਿਲਾਂ ਦੇਖਣਾ। ਜੇ ਤੁਸੀਂ ਫੋਨ 'ਤੇ ਦੇਖ ਰਹੇ ਹੋ ਤਾਂ ਤੁਸੀਂ ਉਹਦੀ ਪਿਕਚਰ ਦੇਖਣੀ ਹੈ ਤੇ ਉਸਦੇ ਮਦਰ ਫਾਦਰ ਦੀ ਪਿਕਚਰ ਦੇਖਣੀ ਹੈ। ਇਸ ਤੋਂ ਬਾਅਦ ਤੁਸੀਂ ਉਸਨੂੰ ਫੇਸ ਟੂ ਫੇਸ ਜਾ ਕੇ ਮਿਲਣਾ ਗਾ, ਜਿਹੜੇ ਕੈਨਲ ਤੋਂ ਜਾਂ ਕਿਸ ਤੋਂ ਵੀ ਤੁਸੀਂ ਖਰੀਦ ਰਹੇ ਹੋ, ਜਿਹੜੇ ਡੀਲਰ ਤੋਂ, ਤਾਂ ਉਹਨੂੰ ਫੇਸ ਟੂ ਫੇਸ ਜਾ ਕੇ ਮਿਲਣਾ ਤੇ ਤੁਸੀਂ ਨੇ Dog ਨੂੰ ਦੇਖਣਾ, Dog ਦੇ ਮਦਰ ਤੇ ਫਾਦਰ ਨੂੰ। ਤੇ ਦੂਸਰਾ ਪੁਆਇੰਟ ਹੈ, ਜਿਹੜਾ ਪੁਆਇੰਟ ਤੁਸੀਂ ਨੇ ਧਿਆਨ ਦੇ ਵਿੱਚ ਰੱਖਣਾ, ਇਹ ਕਦੇ ਵੀ ਨਹੀਂ ਭੁੱਲਣਾ। ਜਿਵੇਂ ਕਿ ਤੁਸੀਂ Dog ਨੂੰ ਲੈਣ ਗਏ, ਪੱਪੀ ਨੂੰ ਲੈਣ ਗਏ ਕਿਸੇ Dog kennel 'ਚ ਜਾਂ ਕਿਸੇ ਹੋਮ ਬਰੀਡਿੰਗ ਦੇ ਘਰ, ਤਾਂ ਤੁਸੀਂ ਨੇ Dog ਆ ਜਿਹੜਾ ਪੱਪੀ ਆਪਣਾ ਕਤੂਰਾ ਲੈਣ ਗਏ ਹੋ, ਉਹਨੂੰ ਤੁਸੀਂ ਨੇ ਉਸਦੇ ਮਦਰ ਥੱਲਿਓਂ, ਜਿਵੇਂ ਕਿ ਉਸਨੂੰ ਉਹਦੀ ਜਿਹੜੀ ਕੁੱਤੀ ਹੋਊ, ਜਿਹਨੂੰ ਆਪਾਂ ਕੁੱਤੀ ਕਹਿੰਦੇ ਆ, ਉਹਦੀ ਮਦਰ ਹੋਊ ਕਤੂਰੇ ਦੀ, ਆਪਾਂ ਉਹਦੇ ਥੱਲਿਓਂ ਚੱਕਣਾ। ਜਦੋਂ ਕਿ ਉਹ ਦੁੱਧ ਵਗੈਰਾ ਪੀਂਦਾ ਹੋਊਗਾ, ਉਦੋਂ ਆਪਾਂ ਨੇ ਉਸ Dog ਨੂੰ ਚੱਕਣਾ ਗਾ। ਤੇ ਆਪਾਂ ਇਹ ਨਹੀਂ ਕਰਨਾ ਵੀ ਸਿੱਧਾ ਜਾ ਕੇ ਆਪਾਂ ਗਏ ਤੇ Dog ਹੋਰ ਬੰਨੇ ਪਏ ਤੇ ਆਪਾਂ ਹੋਰ ਲੈ ਆਏ, ਹੈ ਨਾ। ਕਾਫੀ ਪ੍ਰਕਾਰ ਦੇ Dog ਬੰਨੇ ਹੋਏ ਨੇਗੇ ਤੇ ਆਪਾਂ ਜਿਹੜਾ ਆਪਾਂ ਨੂੰ ਪਸੰਦ ਆ, ਆਪਾਂ ਉਹ ਲੈ ਆਏ। ਤੁਸੀਂ ਨੇ ਹਮੇਸ਼ਾ ਇਹ ਗੱਲ ਯਾਦ ਰੱਖਣੀ ਵੀ ਜੇ ਤੁਸੀਂ Dog ਲੈਣੀ ਹੋ, ਪੱਪੀ ਲੈਣੀ ਹੋ, ਤਾਂ ਉਸਦੀ ਮਦਰ ਥੱਲਿਓਂ ਚੱਕਣਾ ਉਸਨੂੰ, ਹੋਰ ਕਿਤੋਂ ਆਪਾਂ ਨਹੀਂ ਫੜਨਾ ਤੇ ਨਹੀਂ ਲੈਣਾ। ਤੇ ਇਹ ਦੂਸਰੀ ਗੱਲ ਧਿਆਨ 'ਚ ਰੱਖਣ ਯੋਗ ਜਿਹੜੀ ਆਪਾਂ ਤੁਹਾਨੂੰ ਦੱਸੀ ਆ। ਹੁਣ ਆਪਾਂ ਤੀਸਰੇ ਪੁਆਇੰਟ ਦੀ ਗੱਲ ਕਰਦੇ ਹਾਂ। ਤੀਸਰਾ ਪੁਆਇੰਟ ਇਹ ਆ, ਤੁਸੀਂ Dog ਨੂੰ ਨਕਲੀ ਅਤੇ ਅਸਲੀ ਕਿਵੇਂ ਪਤਾ ਕਰ ਸਕਦੇ ਹੋ ਵੀ Dog ਨਕਲੀ ਕਿਹੜਾ ਤੇ ਅਸਲੀ ਕਿਹੜਾ। ਨਕਲੀ Dog ਦੀਆਂ ਆਪਾਂ ਤੁਹਾਨੂੰ ਗੱਲਾਂ ਕੁਝ ਦੱਸ ਦਿੰਦੇ ਹਾਂ, ਕੁਝ ਪੁਆਇੰਟ ਦੱਸ ਦਿੰਦੇ ਹਾਂ। ਜਿਵੇਂ ਕਿ ਨਕਲੀ Dog ਵੇਚਣ ਵਾਲਾ ਡੀਲਰ ਤੁਹਾਨੂੰ ਇਹ ਕਹੇਗਾ, ਥੋੜ੍ਹੇ ਮੋਟੇ ਪੈਸੇ ਘੱਟ ਕਰ ਦਿਓ, ਹੋਰਾਂ ਨਾਲੋਂ ਘੱਟ ਦੇ ਦਿਓ, ਚਲੋ ਉਹ ਇੰਨੇ ਮੰਗਦੇ, ਤੁਸੀਂ ਇੰਨੇ ਦੇ ਦਿਓ। ਉਹਦਾ ਰੇਟ ਜਿਹੜਾ ਘੱਟ ਹੋਏਗਾ, ਜਿਹੜੇ ਹੋਰ ਡੋਗਾਂ ਨਾਲੋਂ ਬਹੁਤ ਘੱਟ ਰੇਟ ਹੋਏਗਾ ਉਸ ਡੀਲਰ ਦਾ ਜਿਹੜਾ ਤੁਹਾਨੂੰ ਨਕਲੀ Dog ਦਊਗਾ। ਆਪਾਂ ਨਕਲੀ ਕਹਿੰਦੇ ਹੁੰਦੇ ਉਹ ਮਿਕਸ Dog ਨੇ, ਜਿਹਨੂੰ ਸਹੀ ਦੇਖਿਆ ਜਾਵੇ ਤਾਂ ਉਹ ਮਿਕਸ Dog ਹੁੰਦੇ ਨੇ। ਜਿਵੇਂ ਕਿ ਹੋਰ ਹੋਇਆ ਹੋਰ, ਜਿਵੇਂ ਕਿ ਵੀ ਇੱਕ ਡਬਲ ਕੋਟ ਦੀ ਫੀਮੇਲ ਤੇ ਸਿੰਗਲ ਕੋਟ ਦਾ ਜਿਵੇਂ ਕਿ Dog ਹੋਇਆ, ਉਸਨੂੰ ਕਨਵਰਟ ਕਰਕੇ ਬਣਾਏ ਗਏ Dog ਹੁੰਦੇ ਨੇ ਮਿਕਸ Dog, ਜਿਹਨੂੰ ਆਪਾਂ ਕਹਿੰਦੇ ਨਕਲੀ Dog। ਤੇ ਇਹ ਆਪਾਂ ਨੇ ਕਿਵੇਂ ਪਤਾ ਕਰਨਾ? ਜਿਵੇਂ ਕਿ ਤੁਹਾਨੂੰ ਦੱਸਿਆ ਵੀ ਉਹ ਜਿਹੜਾ ਡੀਲਰ ਹੋਊਗਾ ਤੁਹਾਨੂੰ ਆਖੂਗਾ ਵੀ ਘੱਟ ਪੈਸੇ ਦੇ ਦੇ, ਹੋਰਾਂ ਨਾਲੋਂ 2-4 ਹਜ਼ਾਰ ਘੱਟ ਦੇ, ਵੀ ਅੱਧੇ ਅੱਧੇ ਪੈਸੇ ਮੰਗੂ ਜਿਹੜਾ ਨਕਲੀ Dog ਵਾਲਾ ਹੋਊਗਾ। ਮਿਕਸ Dog ਵਾਲਾ ਵੀ ਛੇਤੀ ਮੇਰਾ ਵਿਕੇ ਤੇ ਕਿਤੇ ਵੀ ਰਹਿ ਨਾ ਜਾਵੇ, ਤਾਂ ਕਰਕੇ ਤੁਹਾਨੂੰ ਇਹ ਹੋਰ ਕਾਫੀ ਗੱਲਾਂ ਕਹੂਗਾ। ਤੁਸੀਂ ਆਖਣਾ ਵੀ ਫੋਟੋ ਦੇ ਉਹਦੇ ਮਦਰ ਤੇ ਫਾਦਰ ਦੀ, ਉਹ ਆਖੂਗਾ ਤੁਹਾਨੂੰ ਮੈਂ ਭੇਜ ਦਊਂਗਾ ਜਾਂ ਦਿਖਾ ਦਿੰਦਾ, ਤੁਸੀਂ ਲੈ ਜਾਓ, ਮੈਂ ਤੁਹਾਨੂੰ WhatsApp 'ਤੇ ਸੈਂਡ ਕਰ ਦੂੰ। ਤੁਸੀਂ ਉਹਦੀਆਂ ਗੱਲਾਂ 'ਚ ਨਹੀਂ ਆਉਣਾ, ਤੁਸੀਂ ਧਿਆਨ ਦੇ ਨਾਲ ਦੇਖ ਕੇ ਇਸ ਤੋਂ ਬਾਅਦ ਤੁਸੀਂ Dog select ਕਰਨਾ, ਉਹਦਾ ਪੱਪੀ ਸਿਲੈਕਟ ਕਰਨਾ, ਦੇਖਣਾ ਤੇ ਚੰਗੀ ਤਰ੍ਹਾਂ ਤੁਸੀਂ ਦੇਖ ਪਰਖ ਕੇ ਇਹ ਤੋਂ ਬਾਅਦ ਲੈਣਾ। ਤੁਸੀਂ ਕਾਹਲੀ ਦੇ ਵਿੱਚ ਕੋਈ ਡਿਸੀਜਨ ਨਹੀਂ ਲੈਣਾ, ਕਾਹਲੀ ਦੇ ਵਿੱਚ ਨਹੀਂ ਲੈਣਾ ਤੇ ਦੇਖ ਪਰਖ ਕੇ ਲਓ ਹਮੇਸ਼ਾ ਕੋਈ ਵੀ ਚੀਜ਼, ਕੋਈ ਵੀ Dog ਲੈਣਾ, ਪੱਪੀ ਲੈਣੇ ਆ। ਤੇ ਚੌਥਾ ਪੁਆਇੰਟ ਆ ਜਿਹੜਾ, ਉਹ ਤੁਸੀਂ ਨੇ ਧਿਆਨ ਨਾਲ ਸੁਣਨਾ। ਚੌਥਾ ਪੁਆਇੰਟ ਲਾਸਟਲਾ, ਤੁਸੀਂ ਨੇ ਕੀ ਕਰਨਾ, ਜਦੋਂ ਵੀ ਕੋਈ Dog ਲੈਣਾ, ਤੁਹਾਡੇ ਮਿੱਤਰ ਜਾਂ ਦੋਸਤ ਕਿਸੇ ਰਿਸ਼ਤੇਦਾਰ ਦੇ ਸਰਕਲ ਦੇ ਵਿੱਚ ਜਾਂ ਕਿਸੇ ਸੰਪਰਕ 'ਚ ਹੁੰਦਾ ਕੋਈ Dog ਕੈਨਲ, ਜਿਹੜਾ ਇੱਕ ਬਰੀਡ, ਜਿਹੜੀ ਬਰੀਡ ਤੁਸੀਂ ਚਾਹੁੰਦੇ ਹੋ ਲੈਣਾ, ਉਹ ਬਰੀਡ 'ਤੇ ਕੰਮ ਕਰ ਰਿਹਾ ਹੁੰਦਾ, ਤਾਂ ਤੁਸੀਂ ਨੇ ਉਹ ਤੋਂ ਹਮੇਸ਼ਾ ਲੈਣਾ। ਚੌਥਾ ਪੁਆਇੰਟ ਹੈ ਜਿਹੜਾ ਆਪਣੇ ਯਾਦ ਰੱਖਣ ਵਾਲਾ, ਅਤੇ ਉਹ ਤੋਂ ਤੁਸੀਂ Dog ਖਰੀਦਣਾ ਗਾ। ਜਿਹੜਾ ਇੱਕ ਬਰੀਡ 'ਤੇ ਕੰਮ ਕਰ ਰਿਹਾ, ਉਸ ਕੈਨਲ ਤੋਂ ਤੁਸੀਂ ਨੇ Dog ਖਰੀਦਣਾ, ਚੰਗੀ ਕੁਆਲਿਟੀ ਦਾ Dog ਖਰੀਦਣਾ, ਵਧੀਆ ਹੋਵੇ। ਤੁਸੀਂ ਇਹ ਨਹੀਂ ਦੇਖਣਾ ਵੀ ਇੱਕ Dog ਨੇ ਜਿਹੜੀ ਤੁਸੀਂ ਨਸਲ ਲੈਣਾ ਚਾਹੁੰਦੇ ਹੋ, ਜਿਹੜੀ ਬਰੀਡ ਲੈਣਾ ਚਾਹੁੰਦੇ ਹੋ, ਉਹੀ ਕੈਨਲ ਤੋਂ ਜਾ ਕੇ ਲੈਣਾ, ਤੁਸੀਂ ਵੱਖ ਵੱਖ ਤੋਂ ਲੈਣਾ। ਜਿਵੇਂ ਕਿ ਕਿਸੇ ਕੋਲੇ 5-7 ਤਰ੍ਹਾਂ ਦੀਆਂ ਨਸਲਾਂ ਹੁੰਦੀਆਂ, ਉਹ ਤੋਂ ਨਹੀਂ। ਜਿਵੇਂ ਕਿ ਤੁਹਾਨੂੰ ਇੱਕ Dog 'ਤੇ ਕੰਮ ਕਰ ਰਿਹਾ ਜਿਹੜਾ ਬੰਦਾ, ਉਹ ਤੋਂ ਵਧੀਆ ਮਿਲੂ, ਉਹ ਤੋਂ ਵੀ ਅਸਲੀ ਮਿਲੂ, ਪਿਓਰ ਮਿਲੂ, ਜਿਹੜੀ ਪਿਓਰ ਚੀਜ਼ ਕਹਿੰਦੇ ਆਪਾਂ। ਜਿਹੜਾ ਇੱਕ ਬਰੀਡ 'ਤੇ ਕੰਮ ਕਰ ਰਿਹਾ ਬੰਦਾ ਇੱਕ ਨਸਲ 'ਤੇ, ਉਹ ਤੁਹਾਨੂੰ ਵਧੀਆ ਚੀਜ਼ ਦਊ ਹਮੇਸ਼ਾ। ਤੁਸੀਂ ਉਹ ਬੰਦੇ ਤੋਂ ਲੈਣਾ, ਆਪਦੇ ਟੱਚ 'ਚ ਕਿਤੇ ਵੀ ਹੁੰਦਾ ਅਤੇ ਦੋਸਤ ਮਿੱਤਰ ਜਾਂ ਆਪਾਂ ਇੰਸਟਾਗ੍ਰਾਮ 'ਤੇ ਰੀਲਾਂ ਜਾਂ ਹੋਰ ਸੋਸ਼ਲ ਮੀਡੀਆ ਦੇਖਦੇ ਰਹਿੰਦੇ ਹਾਂ, ਜਿਹੜਾ ਪਿਓਰ ਚੀਜ਼ 'ਤੇ ਕੰਮ ਕਰ ਰਿਹਾ, ਓਰੀਜਨਲ 'ਤੇ ਕੁਆਲਿਟੀ 'ਤੇ, ਉਹ ਚੀਜ਼ ਤੁਸੀਂ ਨੇ ਖਰੀਦਣੀ ਆ ਅਤੇ ਜਿਹੜੀ ਤੁਸੀਂ ਉਹ ਤੋਂ ਖਰੀਦਣੀ ਆ ਪਿਓਰ ਕੁਆਲਿਟੀ ਦੀ ਚੀਜ਼। ਜੇ ਆਪਣੀ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Dog ਦੀ ਜਾਣਕਾਰੀ ਲਈ ਆਪਣਾ ਚੈਨਲ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ।